h 런 l i m u l a o n i hello 네지 hello. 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 ਬੈਂਕ ਚੋਂ ਬੋਲਦਾ ਜੀ ਜੀ ਬੈਂਕ ਚੋਂ ਬੋਲਦਾ ਜੀ ਦੱਸੋ ਪਤਾ ਜੀ ਮੇਰੇ ਪਾਪੇ ਨੇ ਕਹਿਆ ਸੀ ਕਦਾ ਬੈਂਕ ਚੋਂ ਪੈਸੇ ਫੜ ਲਈ ਪੈਸੇ ਤੇਰੇ ਪਾਪੇ ਦਾ ਕੀ ਨਾਂ ਕੀ ਆ ਤੇਰੇ ਮੇਰੇ ਪਾਪੇ ਦਾ ਜੀ ਪਾਪੇ ਆ ਕੀ ਨਾਂ ਤੇਰੇ ਦਾ ਮੇਰੇ ਪਾਪੇ ਨੂੰ ਤਾਂ ਜੀ ਪਿੰਡ ਚ ਕੁਚਲ ਮੰਡੀ ਵਾਲਾ ਕਹਿੰਦੇ ਆ ਜਰ ਮੰਡੀ ਦਾ ਛੋਟਾ ਪਿੰਡ ਉਹ ਤੇਰੇ ਪਾਪੇ ਨੂੰ ਕਰੇ ਤੇਰੀ ਬੇਬੇ ਕੀ ਕਹਿੰਦੀ ਹੈਗੀ ਤੇ ਬੱਬਾ ਜੀ ਹਾਂ ਠੀਕ ਹੈ ਕੇ ਬੋਲੋ ਕੀ ਹੈ ਮੇਰੀ ਬੇਬੇ ਤਾਂ ਇਹ ਕਹਿੰਦੀ ਜੀ ਕਹਿੰਦੀ ਜੀ ਆ ਗਿਆ ਕੋਲੇ ਕੱਚਕ ਤਾਂ ਐਂ ਕਹਿ ਕੇ ਬਰਉਂਦੀ ਆ ਕੀ ਯਾਰ ਇਹਨਾਂ ਉਹ ਆਪਣਾ ਤੇਰੇ ਨਾਨਕੇ ਕੀ ਕਹਿੰਦੇ ਤੇਰੇ ਬਾਪਿਆ ਕੀ ਨਾਂ ਲੈਂਦੇ ਆਗੇ ਮੇਰੇ ਨਾਲਕੇ ਤਾਂ ਉਹ ਬਹਿਤਾ ਹੀ ਕਹਿੰਦੇ ਨੇ ਅ ਕੱਲੇ ਕੱਲੇ ਜਾਣੇ ਨਹੀਂ ਕਹਿੰਦੇ ਪਰ ਜਦੋਂ ਮੈਂ ਜਾਵਾਂ ਨਾ ਨਾਨਕੇ ਮੈਂ ਨਾਲ ਹਵਾਂ ਉਹ ਤਾਂ ਮੇਰੇ ਮਾਮਿਆਂ ਹੀ ਕਹੇ ਹੁੰਦੇ ਨੇ ਸਾਡਾ ਵੱਡਾ ਪਰੌਣਾ ਆ ਗਿਆ ਕੁੱਚਲ ਮੰਡੀ ਵਾਲਾ ਉਹ ਉਹ ਵੱਡਾ ਪਰੌਣਾ ਨਹੀਂ ਉਹ ਪਿੰਡ ਵਾਲੇ ਕੁਸਤਾ ਕਹਿੰਦੇ ਹੋਣਗੇ ਤੇਰੇ ਪਿਓ ਨੂੰ ਉਹ ਮੇਰੇ ਪੌਂ ਤਾਂ ਹੀ ਮੇਰੇ ਪਿੰਡ ਵਾਲੇ ਤਾਂ ਇਹ ਕਹਿੰਦੇ ਹੁੰਦੇ ਨੇ ਜਾ ਕੇ ਕੁਚਰ ਮੰਡੀ ਵਾਲਾ ਕੁਹਿਲਾ ਹਉ ਨੂੰ ਘਰੋਂ ਬੁਲਾ ਲਿਓ ਓਏ ਇੱਕ ਤਾਂ ਪੜ ਲੋਕਾਂ ਦਾ ਬਾਪ ਪੈ ਜਾਂਦਾ ਓਏ ਉਸੇ ਵੀ ਪੈ ਜੀ ਸਾਬ ਚ ਨਹੀਂ ਆ ਰਹੀ ਤੇਰੀ ਘਾਣੀ ਤਾਂ ਇੱਕਦਾਂ ਪੜਨਾ ਬਾਪ ਪੈ ਜਾਂਦਾ ਇੱਕਦਾਂ ਕੰਮ ਦੀ ਟੈਨਸ਼ਨ ਆ ਉਤੋਂ ਆ ਕੁਚਰ ਮੰਡੀ ਵਾਲੇ ਨਹੀਂ ਲੋਟ ਆਉਂਦੇ ਅ ਜੱਲ ਸਾਰਾ ਇਹਦਾ ਜੀ ਹੈਲੋ ਸੱਤ ਸਾਰੀ ਅਣ ਪੜ ਅਣ ਪੜ ਨਹੀਂ ਹੈਗਾ ਮੈਂ ਜਾਂ ਓਕੇ ਉਹਨੂੰ ਭੇਜ ਦਿਆਂ ਪੀ ਠੀਕ ਹੈ ਓਕੇ ਜਾਂ ਓਕੇ ਉਹਨੂੰ ਭੇਜ ਦਿਆਂ ਪੀ ਠੀਕ ਹੈ ਹੈਨਾ ਗੱਲ ਸੁਣਦਾ ਹੀ ਮਨ ਪੜਨੀ ਮੈਂ ਪਹਿਲੀ ਪਾਸ ਆਈ ਹੈਲੋ ਪਹਿਲੀ ਪਾਸ ਤੇਰੀ ਕੁਝਰ ਮੱਡੀ ਨਹੀਂ ਦੱਸਦਾ ਮੈਨੂੰ ਠੀਕ ਹੈ ਓਕੇ ਉਹਦੇ ਨੇ ਭੇਜ ਦੀ ਬਸ ਠੀਕ ਹੈ ਤਾਂ ਪਹਿਲੀ ਪਾਸ ਹੈ ਓਕੇ ਕੱਟ ਦੇ ਫੋਨ ਆਵੇ ਚਲ ਮੈਂ ਕੰਮ ਨੇ ਮਾਰ ਰੱਖਿਆ ਹਾਂ ਮੇਰਾ ਮਾਲਕ ਆ ਪੈਸੇ ਪੈਸਾ ਦਿੱਤਾ ਤਾਂ ਫਮਜੀ ਖਟਾ ਲੁੱਟਾ ਵਿਟ ਖਰਾਬ ਹੋ ਗਿਆ ਕੱਦੂ ਕਰਨਾ ਹੈ ਹਲੋ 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 ਮੈਨੂੰ ਕੱਟ ਗਿਆ ਬੈਂਕੀ ਵਾਲਾ ਯਾਰ ਉਹ ਪਾਪੇ ਨੂੰ ਦੱਸੂ ਕਿ ਪੈਸੇ ਨਹੀਂ ਦਿੱਤੇ ਅੱਜ ਮੈਨੂੰ ਉਹ ਇਹਨਾਂ ਪਾਪੇ ਕੋਲ ਹੀ ਜਾਣਾ